ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ 'ਚ ਲਾਟਰੀ ਦੀ ਟਿਕਟ ਖਰੀਦਣ ਆਇਆ ਵਿਅਕਤੀ ਹਜ਼ਾਰਾਂ ਦੀ ਟਿਕਟਾਂ ਲੈ ਕੇ ਹੋਇਆ ਫਰਾਰ, ਦੁਕਾਨਦਾਰ ਨੂੰ ਪਿਆ ਘਾਟਾ। ਮੌਕੇ ਦੀ ਸੀਸੀਟੀਵੀ ਆਈ ਸਾਹਮਣੇ। ਫਿਰੋਜ਼ਪੁਰ ਅੰਦਰ ਲੋਕਾਂ ਦੇ ਮਨਾਂ ਅੰਦਰੋਂ ਪੁਲਿਸ ਦਾ ਖੌਫ ਇਸ ਕਦਰ ਖਤਮ ਹੁੰਦਾ ਜਾ ਰਿਹਾ ਹੈ ਕਿ ਲੋਕ ਹੁਣ ਦਿਨ ਦਿਹਾੜੇ ਵੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਜਾ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਦੇ ਨਜ਼ਦੀਕ ਤੋਂ ਸਾਹਮਣੇ ਆਇਆ ਹੈ, ਜਿੱਥੇ ਲਾਟਰੀ ਦੀ ਟਿਕਟ ਖਰੀਦਣ ਆਏ ਵਿਅਕਤੀ ਦੁਕਾਨਦਾਰਾਂ ਨੂੰ 1000 ਰੁਪਏ ਦਾ ਚੂਨਾ ਲਗਾ ਗਿਆ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੈ। ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਲਾਟਰੀ ਦੀ ਟਿਕਟ ਖਰੀਦਣ ਆਇਆ ਵਿਅਕਤੀ ਦੁਕਾਨਦਾਰਾਂ ਨੂੰ 1000 ਰੁਪਏ ਦਾ ਚੂਨਾ ਲਗਾ ਗਿਆ। ਜਾਣਕਾਰੀ ਦਿੰਦਿਆਂ ਦੁਕਾਨਦਾਰ ਪਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਇੱਕ ਵਿਅਕਤੀ ਲਾਟਰੀ ਖਰੀਦਣ ਆਇਆ ਸੀ, ਜਿਸ ਨੇ ਲੋਈ ਦੀ ਬੁੱਕਲ ਮਾਰੀ ਹੋਈ ਸੀ ਅਤੇ ਲਾਟਰੀ ਨੰਬਰ ਚੈੱਕ ਕਰਦਾ ਕਰਦਾ ਉਹ ਵਿਅਕਤੀ ਲਾਟਰੀ ਦੀ ਟਿਕਟਾਂ ਚੁੱਕ ਕੇ ਫਰਾਰ ਹੋ ਗਿਆ। ਦੁਕਾਨਦਾਰ ਨੇ ਦੱਸਿਆ ਉਹਨਾਂ ਦਾ 20 ਤੋਂ 25 ਹਜ਼ਾਰ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਹੈ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਅਤੇ ਚੋਰ ਦਾ ਵੀ ਪਤਾ ਚੱਲ ਚੁੱਕਿਆ ਹੈ, ਜੋ ਗੁਰੂ ਹਰਸਹਾਏ ਨਾਲ ਸੰਬੰਧਿਤ ਹੈ। ਉਹਨਾਂ ਨੇ ਮੰਗ ਕੀਤੀ ਕਿ ਉਸ ਵਿਅਕਤੀ ਨੂੰ ਕਾਬੂ ਕਰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਚੋਰੀ ਜੀ, ਜਿਵੇਂ ਅੱਜ ਕੱਲ ਪਤਾ ਹੀ ਹੈ ਕਿ 10 ਕਰੋੜ ਦਾ ਇਨਾਮ ਕੱਢਿਆ ਪੰਜਾਬ ਸਰਕਾਰ ਨੇ, ਉਹਦਾ ਲੋਕਾਂ 'ਚ ਕਰੇਜ਼ ਬਹੁਤ ਹੈ। ਦੁਕਾਨ ਤੇ ਕਾਫੀ ਰਸ਼ ਸੀਗਾ, ਉਸੇ ਦੌਰਾਨ ਹੀ ਇੱਕ ਚੋਰ ਆਇਆ, ਲੋਈ ਜੋ ਉਹਨੇ ਪਾਈ ਹੋਈ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਟਿਕਟ ਵੇਖਦੇ ਵੇਖਦੇ ਆਪਣੀ ਲੋਈ ਦੇ ਵਿੱਚ ਹੀ ਪਾ ਕੇ ਲੈ ਗਿਆ। ਹਾਂਜੀ ਜੀ, ਇਹ ਸੀਗੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਟਿਕਟ ਤੇ 100 ਰੁਪਏ ਵਾਲੀ ਟਿਕਟ, ਟੋਟਲ ਕਾਫੀ ਟਿਕਟਸ ਲੈ ਗਏ, 20 25 ਕੁ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਪਤਾ ਲੱਗਾ ਕਿ ਕੌਣ ਬੰਦਾ ਸੀ?
ਹਾਂਜੀ, ਪਤਾ ਲੱਗ ਗਿਆ, ਟਰੇਸ ਕਰ ਲਿੱਤਾ ਗਿਆ। ਬੰਦਾ ਗੁਰੂ ਹਰਸਹਾਏ ਦਾ ਹੈਗਾ, ਕੋਈ ਲੱਖੋ ਕੇ ਕਰਕੇ ਪਿੰਡ ਹੈਗਾ ਜੀ, ਲੱਖੋ ਕੇ ਬਹਿਰਾਮ ਕਰਕੇ ਪਿੰਡ ਹੈਗਾ, ਉੱਥੋਂ ਦਾ ਬੰਦਾ ਹੈਗਾ ਜੀ। ਹਾਂਜੀ, ਬੰਦਾ ਘਰੋਂ ਫਰਾਰ ਹੈ। ਘਰ ਉਹਦੇ ਗਏ ਸੀ, ਘਰ ਦੇ ਮਿਲੇ ਨੇ, ਘਰਦਿਆਂ ਨੂੰ ਦੱਸ ਦਿੱਤਾ ਕਿ ਤੁਹਾਡੇ ਘਰ ਦਾ ਇੱਕ ਸ਼ਖਸ ਹੈ ਜਿਹਨੇ ਇਹ ਹਰਕਤ ਕੀਤੀ ਹੈ, ਦੁਕਾਨ ਤੋਂ ਦਿਨ ਦਿਹਾੜੇ ਟਿਕਟਾਂ ਚੱਕ ਕੇ ਲੈ ਗਿਆ। ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਹਾਂਜੀ, ਸਭ ਕੁਝ ਕਰ ਦਿੱਤਾ ਗਿਆ ਜੀ, ਬੰਦਾ ਘਰੋਂ ਹੀ ਫਰਾਰ ਹੋ ਗਿਆ ਹੋਇਆ ਹੈ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਬੰਦਾ ਪੈਸੇ ਵਾਪਸ ਕਰਕੇ ਜਾਏ, ਕਿਉਂਕਿ 200 ਰੁਪਏ ਦੀ ਟਿਕਟ ਇੰਨੀ, ਸਾਰਾ ਦਿਨ ਅਸੀਂ ਇੰਨੀ ਮਿਹਨਤ ਕਰਦੇ ਹਾਂ, ਕੋਈ ਆ ਕੇ ਟਿਕਟਾਂ ਚੱਕ ਕੇ ਲੈ ਜਾਏ, ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ ਵੀ ਕਿ ਸਾਰੇ ਅਸੀਂ ਤੇ ਇੱਥੇ ਮਿਹਨਤ ਕਰ ਰਹੇ ਜੀ ਠੰਡ ਦੇ ਵਿੱਚ, ਤੂੰ ਆ ਕੇ ਟਿਕਟਾਂ ਚੱਕ ਕੇ ਲੈ ਗਿਆ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਜੀ ਹੋਇਆ?
20-25 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਜਿਹੜੀਆਂ ਟਿਕਟਾਂ ਉਹ ਚੱਕ ਕੇ ਲੈ ਕੇ ਗਿਆ, ਉਹ ਨੰਬਰ ਨਿਕਲ ਵੀ ਸਕਦੇ ਆ?
ਨੰਬਰ ਹਾਂਜੀ, ਉਹ ਹੁਣ ਡਰਾਅ ਕਰਕੇ ਰਸ਼ ਬਹੁਤ ਹੈ, ਸਾਡੇ ਕੋਲ ਟਾਈਮ ਨਹੀਂ ਹੈਗਾ। ਨੰਬਰ ਅਸੀਂ ਵੈਸੇ ਨੋਟ ਕਰਦੇ ਹਾਂ ਤੇ ਸਾਨੂੰ ਪਤਾ ਬਿੱਲ ਕਿਹੜਾ ਕੱਟਿਆ ਗਿਆ ਹੈ। ਨੰਬਰ ਸਾਨੂੰ ਪਤਾ ਲੱਗ ਜਾਣਗੇ ਜੀ, ਬਟ ਟਾਈਮ ਲੱਗੇਗਾ ਨੰਬਰ ਕੱਢਣ ਦੇ ਨਾ। ਹਾਂਜੀ, ਅਜੇ ਬਰਾਮਦ ਨਹੀਂ ਹੋਈਆਂ ਟਿਕਟਾਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ 'ਚ ਲਾਟਰੀ ਦੀ ਟਿਕਟ ਖਰੀਦਣ ਆਇਆ ਵਿਅਕਤੀ ਹਜ਼ਾਰਾਂ ਦੀ ਟਿਕਟਾਂ ਲੈ ਕੇ ਹੋਇਆ ਫਰਾਰ, ਦੁਕਾਨਦਾਰ ਨੂੰ ਪਿਆ ਘਾਟਾ। ਮੌਕੇ ਦੀ ਸੀਸੀਟੀਵੀ ਆਈ ਸਾਹਮਣੇ। ਫਿਰੋਜ਼ਪੁਰ ਅੰਦਰ ਲੋਕਾਂ ਦੇ ਮਨਾਂ ਅੰਦਰੋਂ ਪੁਲਿਸ ਦਾ ਖੌਫ ਇਸ ਕਦਰ ਖਤਮ ਹੁੰਦਾ ਜਾ ਰਿਹਾ ਹੈ ਕਿ ਲੋਕ ਹੁਣ ਦਿਨ ਦਿਹਾੜੇ ਵੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਜਾ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਦੇ ਨਜ਼ਦੀਕ ਤੋਂ ਸਾਹਮਣੇ ਆਇਆ ਹੈ, ਜਿੱਥੇ ਲਾਟਰੀ ਦੀ ਟਿਕਟ ਖਰੀਦਣ ਆਏ ਵਿਅਕਤੀ ਦੁਕਾਨਦਾਰਾਂ ਨੂੰ 1000 ਰੁਪਏ ਦਾ ਚੂਨਾ ਲਗਾ ਗਿਆ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੈ। ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਲਾਟਰੀ ਦੀ ਟਿਕਟ ਖਰੀਦਣ ਆਇਆ ਵਿਅਕਤੀ ਦੁਕਾਨਦਾਰਾਂ ਨੂੰ 1000 ਰੁਪਏ ਦਾ ਚੂਨਾ ਲਗਾ ਗਿਆ। ਜਾਣਕਾਰੀ ਦਿੰਦਿਆਂ ਦੁਕਾਨਦਾਰ ਪਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਇੱਕ ਵਿਅਕਤੀ ਲਾਟਰੀ ਖਰੀਦਣ ਆਇਆ ਸੀ, ਜਿਸ ਨੇ ਲੋਈ ਦੀ ਬੁੱਕਲ ਮਾਰੀ ਹੋਈ ਸੀ ਅਤੇ ਲਾਟਰੀ ਨੰਬਰ ਚੈੱਕ ਕਰਦਾ ਕਰਦਾ ਉਹ ਵਿਅਕਤੀ ਲਾਟਰੀ ਦੀ ਟਿਕਟਾਂ ਚੁੱਕ ਕੇ ਫਰਾਰ ਹੋ ਗਿਆ। ਦੁਕਾਨਦਾਰ ਨੇ ਦੱਸਿਆ ਉਹਨਾਂ ਦਾ 20 ਤੋਂ 25 ਹਜ਼ਾਰ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਹੈ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਅਤੇ ਚੋਰ ਦਾ ਵੀ ਪਤਾ ਚੱਲ ਚੁੱਕਿਆ ਹੈ, ਜੋ ਗੁਰੂ ਹਰਸਹਾਏ ਨਾਲ ਸੰਬੰਧਿਤ ਹੈ। ਉਹਨਾਂ ਨੇ ਮੰਗ ਕੀਤੀ ਕਿ ਉਸ ਵਿਅਕਤੀ ਨੂੰ ਕਾਬੂ ਕਰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਚੋਰੀ ਦੀ ਜਿਵੇਂ ਅੱਜ ਕੱਲ ਪਤਾ ਹੀ ਹੈ ਕਿ 10 ਕਰੋੜ ਦਾ ਇਨਾਮ ਕੱਢਿਆ ਪੰਜਾਬ ਸਰਕਾਰ ਨੇ, ਉਹਦਾ ਲੋਕਾਂ 'ਚ ਕਰੇਜ਼ ਬਹੁਤ ਹੈ। ਦੁਕਾਨ ਤੇ ਕਾਫੀ ਰਸ਼ ਸੀਗਾ, ਉਸੇ ਦੌਰਾਨ ਹੀ ਇੱਕ ਚੋਰ ਆਇਆ, ਲੋਈ ਜੋ ਉਹਨੇ ਪਾਈ ਹੋਈ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਟਿਕਟ ਵੇਖਦੇ ਵੇਖਦੇ ਆਪਣੀ ਲੋਈ ਦੇ ਵਿੱਚ ਹੀ ਪਾ ਕੇ ਲੈ ਗਿਆ। ਹਾਂਜੀ
ਕਿੰਨੀਆਂ ਟਿਕਟਾਂ ਜੀ?
ਜੀ, ਇਹ ਸੀਗੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਟਿਕਟ ਤੇ 100 ਰੁਪਏ ਵਾਲੀ ਟਿਕਟ। ਟੋਟਲ ਕਾਫੀ ਟਿਕਟਸ ਲੈ ਗਏ, 20 25 ਕੁ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਪਤਾ ਲੱਗਾ ਕਿ ਕੌਣ ਬੰਦਾ ਸੀ?
ਹਾਂਜੀ, ਪਤਾ ਲੱਗ ਗਿਆ, ਟਰੇਸ ਕਰ ਲਿੱਤਾ ਗਿਆ। ਬੰਦਾ ਗੁਰੂ ਹਰਸਹਾਏ ਦਾ ਹੈਗਾ, ਕੋਈ ਲੱਖੋਕੇ ਕਰਕੇ ਪਿੰਡ ਹੈਗਾ ਜੀ, ਲੱਖੋਕੇ ਬਹਿਰਾਮ ਕਰਕੇ ਪਿੰਡ ਹੈਗਾ, ਉੱਥੋਂ ਦਾ ਬੰਦਾ ਹੈਗਾ ਜੀ। ਹਾਂਜੀ, ਬੰਦਾ ਘਰੋਂ ਫਰਾਰ ਹੈ। ਘਰ ਉਹਦੇ ਗਏ ਸੀ, ਘਰ ਦੇ ਮਿਲੇ ਨੇ, ਘਰਦਿਆਂ ਨੂੰ ਦੱਸ ਦਿੱਤਾ ਕਿ ਤੁਹਾਡੇ ਘਰ ਦਾ ਇੱਕ ਸ਼ਖਸ ਹੈ ਜਿਹਨੇ ਇਹ ਹਰਕਤ ਕੀਤੀ ਹੈ, ਦੁਕਾਨ ਤੋਂ ਦਿਨ ਦਿਹਾੜੇ ਟਿਕਟਾਂ ਚੱਕ ਕੇ ਲੈ ਗਿਆ। ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਹਾਂਜੀ,
ਕੋਈ ਪੁਲਿਸ ਕੰਪਲੇਂਟ ਕੀਤੀ ਇਸ ਬਾਰੇ?
ਸਭ ਕੁਝ ਕਰ ਦਿੱਤਾ ਗਿਆ ਜੀ, ਬੰਦਾ ਘਰੋਂ ਹੀ ਫਰਾਰ ਹੋ ਗਿਆ ਹੋਇਆ ਹੈ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਬੰਦਾ ਪੈਸੇ ਵਾਪਸ ਕਰਕੇ ਜਾਏ, ਕਿਉਂਕਿ 200 ਰੁਪਏ ਦੀ ਟਿਕਟ ਇੰਨੀ, ਸਾਰੇ ਦਿਨ ਅਸੀਂ ਇੰਨੀ ਮਿਹਨਤ ਕਰਦੇ ਹਾਂ, ਕੋਈ ਆ ਕੇ ਟਿਕਟਾਂ ਚੱਕ ਕੇ ਲੈ ਜਾਏ, ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ ਵੀ ਕਿ ਸਾਰੇ ਅਸੀਂ ਤੇ ਇੱਥੇ ਮਿਹਨਤ ਕਰ ਰਹੇ ਹਾਂ ਠੰਡ ਦੇ ਵਿੱਚ, ਤੂੰ ਆ ਕੇ ਟਿਕਟਾਂ ਚੱਕ ਕੇ ਲੈ ਗਿਆ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਜੀ ਹੋਇਆ?
20-25 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਜਿਹੜੀਆਂ ਟਿਕਟਾਂ ਉਹ ਚੱਕ ਕੇ ਲੈ ਕੇ ਗਿਆ, ਉਹ ਨੰਬਰ ਨਿਕਲ ਵੀ ਸਕਦੇ ਆ?
ਨੰਬਰ ਹਾਂਜੀ, ਉਹ ਹੁਣ ਡਰਾਅ ਕਰਕੇ ਰਸ਼ ਬਹੁਤ ਹੈ, ਸਾਡੇ ਕੋਲ ਟਾਈਮ ਨਹੀਂ ਹੈਗਾ। ਨੰਬਰ ਅਸੀਂ ਵੈਸੇ ਨੋਟ ਕਰਦੇ ਹਾਂ ਤੇ ਸਾਨੂੰ ਪਤਾ ਬਿੱਲ ਕਿਹੜਾ ਕੱਟਿਆ ਗਿਆ, ਨੰਬਰ ਸਾਨੂੰ ਪਤਾ ਲੱਗ ਜਾਣਗੇ ਜੀ, ਬਟ ਟਾਈਮ ਲੱਗੇਗਾ ਨੰਬਰ ਕੱਢਣ ਦੇ ਨਾ। ਹਾਂਜੀ, ਅਜੇ ਬਰਾਮਦ ਨਹੀਂ ਹੋਈਆਂ ਟਿਕਟਾਂ। ਹਾਂਜੀ।